ਲਓ ਜੀ ਮਹਾਰਾਜ, ਆਪਣਾ ਆ ਗਿਆ ਕਬੂਤਰ ਸਿੰਘ। ਇਹ ਹੁਣ ਘਰ ਪਾਉਣ ਦੀ ਤਿਆਰੀ ਕਰ ਰਿਹਾ। ਇਹਦੇ ਲਈ ਮਾਲ ਲਿਆ ਕੇ ਰੱਖਿਆ ਹੋਇਆ ਜੀ। ਆਹ ਪੂਰਾ ਬਾਜ਼ਾਰ ਆ, ਇਹਦੇ 'ਚ ਪਸੰਦ ਕਰ ਕਰਕੇ ਲਿਜਾਊਗਾ। ਸ਼ਤੀਰ, ਬਾਲੇ, ਬੱਤੇ, ਇੱਟਾਂ, ਕੰਕਰੀਟ, ਸੀਮਿੰਟ, ਸਭ ਕੁਛ ਇਹਦੇ ਵਿੱਚ ਹੀ ਹੈ। ਆਪੇ ਮਾਲਕ, ਆਪੇ ਇੰਜੀਨੀਅਰ, ਆਪੇ ਮਿਸਤਰੀ। ਆਹ ਚੱਲਿਆ ਲੈ ਕੇ, ਆਹ ਘਰੇ ਪਹੁੰਚ ਗਿਆ। ਬਸ ਇਹ ਮਿੰਟੋ ਮਿੰਟ ਹੀ ਘਰ ਬਣਾ ਲੈਣਾ ਇਹਨੇ। ਇੱਥੇ ਬੰਦਾ ਸਾਰੀ ਉਮਰ ਘਰ, ਘਰ, ਘਰ ਕਰਦਾ ਰਹਿੰਦਾ ਤੇ ਘਰ ਬਣਦਾ ਹੀ ਨਹੀਂ ਗਾ। ਇਹ ਮੇਰੇ ਖਿਆਲ ਘੱਟੋ ਘੱਟ 8-10 ਗੇੜੇ ਲਾ ਚੁੱਕੇ ਆ ਜੀ। ਔਰ ਅੱਜ ਇਹਨੇ ਮਾਲ ਜਿਹੜਾ ਸਾਰਾ ਢੋ ਲੈਣਾ। ਚੱਲ ਆ ਵੀ ਭਗਤਾ। ਇਹ ਆ ਗਿਆ ਭਗਤ। ਲਓ ਜੀ, ਆ ਲਓ। ਨਹੀਂ ਫਿੱਟ, ਆ ਫਿੱਟ ਨਹੀਂ, ਇਹ ਵੀ ਨਹੀਂ। ਬਹੁਤ ਜ਼ਿੰਮੇਵਾਰੀ ਨਾਲ ਕਰਨਾ ਪੈਂਦਾ ਜੀ ਕੰਮ। ਆਪਾਂ ਨੂੰ ਲੱਗਦਾ ਵੀ ਕਿਤੇ ਸੌਖਾ ਹੀ ਚਾਰ ਡੱਕੇ ਚਿਣ ਲਏ, ਪਰ ਇਹ ਚਾਰ ਡੱਕੇ ਪੂਰੀ ਆ ਇਹਦੇ ਲਈ ਮਾਲ ਲਿਆ ਕੇ ਰੱਖਿਆ ਪਿਆ ਜੀ ਪੂਰਾ, ਜਿੰਨੇ ਮਰਜ਼ੀ ਢੋ ਲਵੇ। ਆਹ ਚੱਲਿਆ ਬਾਈ, ਇਹ ਛੱਕ। ਸਭ ਕੁਦਰਤ ਦੇ ਰੰਗ ਹੈ ਜੀ। ਇੱਕ ਇੱਧਰ ਸਾਡੀ ਘੁੱਗੀ ਬੈਠੀ ਆ ਆਂਡਿਆਂ ਤੇ, ਬਸ ਜਲਦੀ ਇਹਨੇ ਬੱਚੇ ਕੱਢ ਲੈਣੇ ਆ। ਦੇਖੋ ਜੀ, ਪੂਰੀ ਠੰਡ ਇਹਨੇ ਆਪਦੇ ਸਿਰ ਤੇ ਸਹਿਣੀ ਹੈ। ਖੁੱਲ੍ਹੇ ਅਸਮਾਨ ਦੇ ਹੇਠਾਂ ਇਹ ਬੈਠੀ ਹੈ ਦਿਨ ਰਾਤ। ਜਿੰਨਾ ਚਿਰ ਬੱਚੇ ਨਹੀਂ ਨਿਕਲਦੇ, ਓਨਾ ਚਿਰ ਇਹਨੇ ਹੁਣ ਉੱਡਣਾ ਨਹੀਂ। ਵੱਧ ਤੋਂ ਵੱਧ ਇਹਨੇ ਇੱਥੋਂ ਉੱਡ ਕੇ ਆ ਇਹਦਾ ਪਿਆ ਦਾਣਾ ਪਾਣੀ, ਬਸ ਆ ਇਹਨੇ ਛਕ ਲੈਣਾ ਤੇ ਫੇਰ ਜਾ ਕੇ ਉੱਥੇ ਬਹਿ ਜਾਣਾ। ਇੰਨੀ ਤਪੱਸਿਆ, ਮੇਰੇ ਖਿਆਲ 14 ਦਿਨ ਘੱਟੋ ਘੱਟ ਇੱਥੇ ਬੈਠੂਗੀ, ਫੇਰ ਬੱਚੇ ਨਿਕਲਣਗੇ। ਧੰਨ ਕੁਦਰਤ ਨੇ ਜਿਹੜਾ ਮਾਂ ਦਾ ਜਜ਼ਬਾ ਬਣਾਇਆ। ਲਓ ਜੀ, ਉੱਧਰ ਆਪਣਾ ਕਬੂਤਰ ਸਿੰਘ ਫੇਰ ਆ ਗਿਆ ਜੀ, ਕਬੂਤਰ ਸਿੰਘ। ਚਲੋ ਆਓ ਜੀ ਕਬੂਤਰ ਸਿੰਘ ਜੀ। ਹੁਣ ਉਹ ਮੈਨੂੰ ਲੱਗਦਾ ਹੋਰ ਮਾਲ ਲੈਣ ਗਿਆ ਕਿਸੇ ਪਾਸਿਓਂ।
ਆਹ ਮੰਜਾ ਵੀ ਇਹਨਾਂ ਦੇ ਬਹਿਣ ਲਈ ਹੈ ਜੀ, ਦਿਨੇ ਇੱਥੇ ਬਹਿ ਕੇ ਗੁਟਰ ਗੂੰ ਤੇ ਗੁਫ਼ਤਗੂ ਕਰਦੇ ਆ।